ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਧ ਦਾ ਭਾਜਪਾ ਦੇ ਰਵਨੀਤ ਬਿੱਟੂ ਨੂੰ ਕੁਝ ਸਵਾਲ ਹੈ ਕਿ ਜਿਹੜੀ ਭਾਜਪਾ ਕਿਸਾਨਾਂ ਨੂੰ ਦਲਾਲ ਕਹਿੰਦੀ ਸੀ, ਉਹ ਭਾਜਪਾ ਤੁਹਾਡੇ ਲਈ ਚੰਗੀ ਕਿਵੇਂ ਹੋ ਗਈ ਹੈ? ਉਹਨਾਂ ਕਿਹਾ ਕਿ ਸੰਜੀਵ ਅਰੋੜਾ ਦੀ ਚੜ੍ਹਤ ਵੇਖ ਕੇ ਭਾਜਪਾ ਚੋਣ ਤੋਂ ਪਹਿਲਾਂ ਹੀ ਲੁਧਿਆਣੇ 'ਚ ਸਰੈਂਡਰ ਕਰ ਚੁੱਕੀ ਹੈ।
ਮੈਂ ਤੁਹਾਨੂੰ ਇੱਕ ਰਵਨੀਤ ਬਿੱਟੂ ਦੀ ਇੱਕ ਆਡੀਓ ਵੀਡੀਓ ਸੁਣਾਉਣ ਲੱਗਿਆ, ਪਹਿਲਾਂ ਸੁਣਿਓ, ਉਸ ਤੋਂ ਬਾਅਦ ਚੋਂ ਫਿਰ ਫੈਸਲਾ ਕਰਿਓ ਕਿ ਜਿਹੜੀਆਂ ਨਸੀਹਤਾਂ ਦੇਣ ਵਾਲੇ ਰਵਨੀਤ ਬਿੱਟੂ ਨੇ, ਇਹਨਾਂ ਦੀ ਅਸਲੀਅਤ ਕੀ ਆ। ਆ ਜਿਹੜਾ ਸੁਣਿਓ।
ਇਹ ਬੀਜੇਪੀ ਵਾਲੇ ਆਰਐਸਐਸ ਵਾਲੇ ਆ। ਇੱਥੋਂ ਪਤਾ ਲੱਗਦਾ ਵੀ ਅਸੀਂ ਇੱਥੇ ਗੁਰੂ ਦਾ ਜਾਪ ਕਰ ਰਹੇ ਹਾਂ, ਸਤਨਾਮ ਵਾਹਿਗੁਰੂ ਕਰ ਰਹੇ ਹਾਂ ਕਿਸਾਨਾਂ ਲਈ, ਤੇ ਉਧਰ ਇਹ ਜਿਹੜੇ ਬੀਜੇਪੀ ਵਾਲੇ ਆ, ਜਿਹੜੇ ਦਲਾਲ ਦੱਸਦੇ ਆ ਕਿਸਾਨਾਂ ਨੂੰ, ਉਹ ਮੇਰੇ ਖਿਲਾਫ ਇੱਥੇ ਐਫ ਆਈ ਆਰ ਉਸ ਵੇਲੇ ਕਰਾ ਰਹੇ ਜਦੋਂ ਅਸੀਂ ਕਿਸਾਨਾਂ ਦੀ ਸੁੱਖ ਮੰਗ ਰਹੇ ਹਾਂ ਆਪਣੇ ਬੱਚੇ ਪਰਿਵਾਰਾਂ ਨਾਲ। ਵੀ ਤੁਹਾਡੀ ਦਿੱਲੀ ਪੁਲਿਸ ਇੱਕ ਕਿਸੇ ਚੈਨਲ ਤੇ, ਉਹ ਚੈਨਲ ਕੀ ਦਿਖਾ ਰਿਹਾ ਕੀ ਨਹੀਂ ਦਿਖਾ ਰਿਹਾ, ਤੇ ਤੁਸੀਂ ਉਸ ਤੇ ਐਫ ਆਈ ਆਰ ਦਰਜ ਕਰ ਦੋਗੇ? ਕੋਈ ਵੀ ਬੰਦਾ ਚੈਨਲ ਤੇ ਹਜ਼ਾਰਾਂ ਬੰਦਾ ਹਰੇਕ ਗੱਲ ਕਰਦਾ ਏ, ਤੇ ਉਹਦੇ ਉੱਤੇ ਕੋਈ ਬੰਦਾ ਉੱਠ ਕੇ, ਇੱਥੋਂ ਪਤਾ ਲੱਗਦਾ ਕੋਈ ਬੰਦਾ ਨਹੀਂ ਗਾ, ਇਹਦੇ ਪਿੱਛੇ ਬੀਜੇਪੀ ਤੇ ਆਰਐਸਐਸ ਆ। ਬੰਦੇ ਮੁੱਦੇ ਦੀ ਕੀ ਬਾਤ ਆ, ਇਹਦਾ ਪਤਾ ਲੱਗ ਗਿਆ ਨਾ ਵੀ ਆਰਐਸਐਸ ਵਾਲੇ ਖਾਕੀ ਨਿੱਕਰ ਵਾਲੇ ਕਰ ਸਕਦੇ ਆ।
ਅਗਲੀ ਇੱਕ ਹੋਰ ਸੁਣ ਲਓ।
ਆਰਐਸਐਸ ਤੇ ਬੀਜੇਪੀ ਦਾ ਇੱਥੇ ਬੰਦਾ ਕੋਈ ਦਲਾਲ ਜਿਹਾ ਜਿਹੜਾ ਅੱਗੇ ਕਰਾਉਂਦਾ ਇਹ ਕੰਮ। ਮੈਂ ਤਾਂ ਇਹ ਕਹਿਣਾ ਚਾਹੁੰਦਾ ਭਾਈ, ਤੁਸੀਂ ਪੰਜਾਬ ਦੀ ਲੜਾਈ 'ਚ ਨਾ ਆਓ, ਸਾਡੀ ਲੜਾਈ ਪੰਜਾਬ ਦੀ ਆਪਦੀ ਲੜਾਈ ਆ ਇਹ, ਤੁਸੀਂ ਇਹਦੇ ਵਿੱਚ ਇੰਟਰਫੇਅਰ ਦਖਲ ਨਾ ਕਰੋ, ਚੰਗੇ ਰਹੋਗੇ। ਇਹ ਕੋਈ ਧਮਕੀ ਵਾਲੀ ਗੱਲ ਨਹੀਂ ਮੈਂ ਕਰ ਰਿਹਾ ਵੀ ਤੁਹਾਡੇ ਤੋਂ ਝੱਲ ਨਹੀਂ ਹੋਣੀ ਇਹ ਲੜਾਈ।
ਜਿਹੜਾ ਰਵਨੀਤ ਬਿੱਟੂ ਇਹ ਕਹਿ ਰਿਹਾ ਸੀ ਕਿ ਇਹੀ ਭਾਜਪਾ ਸਾਡੇ ਸਾਡੇ ਭੋਲੇ ਭਾਲੇ ਕਿਸਾਨਾਂ ਨੂੰ, ਇਹੀ ਭਾਜਪਾ ਸਾਡੇ ਭੋਲੇ ਭਾਲੇ ਕਿਸਾਨਾਂ ਨੂੰ ਰਵਨੀਤ ਬਿੱਟੂ ਕਹਿ ਰਿਹਾ ਕਿ ਦਲਾਲ ਦੱਸਦੀ ਆ। ਅੱਜ ਉਸੇ ਭਾਜਪਾ ਦੇ ਵਿੱਚ ਰਵਨੀਤ ਬਿੱਟੂ ਜਾ ਕੇ ਵਾਸ਼ਿੰਗ ਮਸ਼ੀਨ 'ਚ ਧੋਏ ਗਏ। ਅੱਜ ਉਹੀ ਭਾਜਪਾ ਜਿਹੜੀ ਦਲਾਲ ਦੱਸਦੀ ਸੀ ਸਾਡੇ ਕਿਸਾਨਾਂ ਨੂੰ, ਉਹ ਠੀਕ ਹੋ ਗਈ? ਕਿਆ ਭਾਜਪਾ ਨੇ ਕਿਸਾਨਾਂ ਦੇ ਜਿਹੜੇ ਸ਼ਾਹਰਗ ਮੁੱਦੇ ਸੀ ਉਹ ਹੱਲ ਕਰਤੇ? ਵੱਡਾ ਸਵਾਲ ਹੈ। ਇਹ ਖਾਕੀ ਨਿੱਕਰ ਵਾਲੇ ਦੱਸਦਾ ਸੀ ਰਵਨੀਤ ਬਿੱਟੂ ਭਾਜਪਾ ਵਾਲਿਆਂ ਨੂੰ ਤੇ ਆਰਐਸਐਸ ਦੇ ਦਲਾਲ ਦੱਸਦਾ ਸੀ। ਅੱਜ ਅੱਜ ਰਵਨੀਤ ਬਿੱਟੂ ਦਾ ਕੀ ਸਟੈਂਡ ਹੈ? ਜੇ ਗੰਗਾ ਗਏ ਗੰਗਾ ਰਾਮ, ਜੇ ਗੰਗਾ ਜਮਨਾ ਗਏ ਤਾਂ ਜਮਨਾ ਦਾਸ। ਬਾਓ ਤੁਹਾਡੇ ਜਿੱਥੇ ਜਾਵੋ ਜਿੱਥੇ ਜਾਵੋ ਉਹੀ ਭਾਸ਼ਾ ਬੋਲਣ ਲੱਗ ਜਾਓ। ਜੇ ਤੁਸੀਂ ਕਾਂਗਰਸ 'ਚ ਬੈਠੇ ਹੋ ਤਾਂ ਉਹਦੀ ਚਾਟੂਕਾਰਤਾ, ਜੇ ਛੱਡ ਕੇ ਭਾਜਪਾ ਚਲੇ ਗਏ ਉਹਦੀ ਚਾਟੂਕਾਰਤਾ, ਤੇ ਜੇ ਹੁਣ ਕੱਲ ਨੂੰ ਇਹ ਵੀ ਨਹੀਂ ਪਤਾ ਕਿ ਕੋਈ ਤੀਜੀ ਨਾ ਤਿਆਰ ਕੀਤੀ ਹੋਵੇ ਪਾਰਟੀ, ਕਿਤੇ ਉੱਧਰ ਨਾ ਜਾਣਾ ਹੋਵੇ। ਬਿੱਟੂ ਜੀ, ਮੰਨਿਆ ਕਿ ਸੰਜੀਵ ਅਰੋੜਾ ਜੀ ਵਰਗਾ ਇਨਸਾਨ ਜਿਹੜਾ ਸ਼ਰੀਫ ਇਨਸਾਨ, ਸਾਊ ਇਨਸਾਨ ਦੁਬਾਰਾ, ਮੈਨੂੰ ਲੱਗਦਾ ਇਹ ਲੁਧਿਆਣੇ ਵਾਲਿਆਂ ਦੀ ਕਿਸਮਤ ਚੰਗੀ ਹੈ ਕਿ ਜਿਹੜਾ ਮਿਲਣ ਜਾ ਰਿਹਾ। ਪਰ ਯਕੀਨ ਜਾਣਿਓ, ਸੰਜੀਵ ਅਰੋੜਾ ਦੀ ਚੜ੍ਹਤ ਨੂੰ, ਉਹਦੀ ਬੜ੍ਹਤ ਨੂੰ ਦੇਖ ਕੇ ਜਿਸ ਤਰੀਕੇ ਨਾਲ ਤੁਸੀਂ ਸਾਰੇ ਬੁਖਲਾ ਗਏ ਨਾ, ਸਾਰੇ ਹੀ ਕਮਲੇ ਹੋ ਗਏ, ਇਹਦੇ ਤੋਂ ਸਾਫ਼ ਜ਼ਾਹਰ ਹੁੰਦਾ ਕਿ ਤੁਸੀਂ ਵੋਟਾਂ ਤੋਂ ਪਹਿਲਾਂ, ਉੱਨੀ ਤਰੀਕ ਤੋਂ ਪਹਿਲਾਂ ਸਰੈਂਡਰ ਕਰ ਚੁੱਕੇ ਹੋ, ਹਾਰ ਮੰਨ।